ਬਠਿੰਡਾ ਪੁਲਿਸ ਵੱਲੋਂ ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਦੂਰ ਕਰਨ ਦੇ ਲਈ ਬਠਿੰਡਾ ਦੇ ਰਜਿੰਦਰਾ ਕਾਲਜ ਦੇ ਹਾਕੀ ਖੇਡ ਸਟੇਡੀਅਮ ਦੇ ਵਿੱਚ ਦੋ ਦਿਨਾਂ ਹਾਕੀ ਟੂਰਨਾਮੈਂਟ ਕਰਵਾਇਆ ਗਿਆ, ਜਿਸ ਦੇ ਉਦਘਾਟਨੀ ਸਮਾਰੋਹ ਤੇ ਅੱਜ ਬਠਿੰਡਾ ਦੇ ਐਸਪੀਡੀ ਅਜੇ ਗਾਂਧੀ ਵੱਲੋਂ ਆਪਣਾ ਇਸ ਦਾ ਉਦਘਾਟਨ ਕੀਤਾ ਤੇ ਸ਼ਾਮ ਨੂੰ ਬਠਿੰਡਾ ਦੇ ਏਡੀਜੀਪੀ ਐਸਪੀਐਸ ਪਰਮਾਰ, ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ, ਬਠਿੰਡਾ ਦੇ ਡੀਸੀ ਸ਼ੌਕਤ ਅਹਿਮਦ ਪਰੇ ਅਤੇ ਬਠਿੰਡਾ ਸ਼ਹਿਰੀ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਅਤੇ ਉਹਨਾਂ ਦੇ ਨਾਲ ਆਪਣਾ ਚੇਅਰਮੈਨ ਅਨੀਲ ਗਰਗ ਵੀ ਸ਼ਾਮਲ ਹੋਏ ਅਤੇ ਇਸ ਮੌਕੇ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਵੀ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਏ। ਦੇਖ ਲਓ ਤਸਵੀਰਾਂ ਦੇ ਵਿੱਚ, ਜਿੱਥੇ ਏਡੀਜੀਪੀ ਐਸਪੀਐਸ ਪਰਮਾਰ ਅਤੇ ਬਠਿੰਡਾ ਸ਼ਹਿਰੀ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਅਤੇ ਬਠਿੰਡਾ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਅਤੇ ਨੀਲ ਗਰਗ ਚੇਅਰਮੈਨ ਵੱਲੋਂ ਇੱਥੇ ਖਿਡਾਰੀਆਂ ਦੇ ਨਾਲ ਜਾਣ ਪਛਾਣ ਕੀਤੀ ਜਾ ਇਹਨਾਂ ਵੱਲੋਂ ਆਪਣਾ ਜਾ ਰਹੀ ਹੈ। ਦੱਸ ਦਈਏ ਕਿ ਜਿੱਥੇ ਪੰਜਾਬ ਸਰਕਾਰ ਵੱਲੋਂ ਲਗਾਤਾਰ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਆ ਤੇ ਆਪਣਾ ਬਠਿੰਡਾ ਪੁਲਿਸ ਵੱਲੋਂ ਇਸ ਤੋਂ ਪਹਿਲਾਂ ਇੱਕ ਕ੍ਰਿਕਟ ਟੂਰਨਾਮੈਂਟ ਇਹਨਾਂ ਵੱਲੋਂ ਆਪਣਾ ਇਹਨਾਂ ਵੱਲੋਂ ਬਠਿੰਡਾ ਦੀ ਪੁਲਿਸ ਲਾਈਨ ਵਿਖੇ ਕਰਵਾਇਆ ਗਿਆ, ਜਿਸ ਦੇ ਵਿੱਚ ਖਿਡਾਰੀਆਂ ਨੂੰ ਇਹਨਾਂ ਵੱਲੋਂ ਇੱਕੀ ਹਜ਼ਾਰ ਰੁਪਏ ਦਾ ਇਨਾਮ ਇਸ ਦੇ ਵਿੱਚ ਵੀ ਆਪਣਾ ਰੱਖਿਆ ਗਿਆ। ਜਿਹੜੀ ਟੀਮ ਫਸਟ ਆਵੇਗੀ, ਉਸ ਨੂੰ ਇੱਕੀ ਹਜ਼ਾਰ ਰੁਪਏ ਦਿੱਤਾ ਜਾਵੇਗਾ ਅਤੇ ਸੈਕਿੰਡ ਟੀਵੀ ਨੂੰ ਟੀਮ ਨੂੰ ਗਿਆਰਾਂ ਹਜ਼ਾਰ ਰੁਪਇਆ ਦਿੱਤਾ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਖੇਡ ਸਟੇਡੀਅਮ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਬਠਿੰਡਾ ਪੁਲਿਸ ਵੱਲੋਂ ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਦੂਰ ਕਰਨ ਦੇ ਲਈ ਇਹ ਵਧੀਆ ਉਪਰਾਲਾ ਕੀਤਾ ਜਾ ਰਿਹਾ। ਨੌਜਵਾਨ ਪੀੜ੍ਹੀ ਨੂੰ ਹੁਣ ਖੇਡਾਂ ਦੇ ਨਾਲ ਜੋੜਿਆ ਜਾ ਰਿਹਾ ਤਾਂ ਜੋ ਇਹ ਨਸ਼ੇ ਜਿਹੀ ਭੈੜੀ ਬਿਮਾਰੀ ਤੋਂ ਦੂਰ ਰਹਿ ਸਕਣ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਬਠਿੰਡਾ ਦੇ ਐਸਐਸਪੀ ਅਤੇ ਏਡੀਜੀਪੀ ਐਸਪੀਐਸ ਪਰਮਾਰ, ਇਹ ਵੀ ਉਹਨਾਂ ਦੇ ਨਾਲ ਹਨ। ਉਹਨਾਂ ਵੱਲੋਂ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਠਿੰਡਾ ਅਰਬਨ ਜਗਰੂਪ ਸਿੰਘ ਜੀ, ਏਡੀਜੀਪੀ ਸਾਹਿਬ, ਐਸਐਸਪੀ ਮੈਡਮ, ਐਸਐਸਪੀ ਸਾਹਿਬਾਨ, ਚੇਅਰਮੈਨ ਪੀਐਸਸੀ ਮਹਿਤਾ ਜੀ, ਬਾਕੀ ਸਾਰੇ ਸਟੂਡੈਂਟਸ, ਖਿਡਾਰੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁਰੂ ਜੀ। ਪੰਜਾਬ ਸਰਕਾਰ ਦਾ ਜਿਵੇਂ ਸਰਕਾਰ ਬਣੀ ਸੀ ਤੇ ਉਸ ਤੋਂ ਬਾਅਦ ਹੀ ਪਹਿਲਾਂ ਵੀ ਤੁਸੀਂ ਦੇਖਿਆ ਕਿ ਦੋ ਸਾਲ ਜਿਹੜਾ ਹੈਗਾ ਖੇਡਾਂ ਵਤਨ ਪੰਜਾਬ ਦੀਆਂ ਸਰਕਾਰ ਨੇ ਆਯੋਜਿਤ ਕੀਤੀਆਂ ਸੀ ਤੇ ਉਹਦੇ ਵਿੱਚੋਂ ਆਪਾਂ ਇੱਥੇ ਬਠਿੰਡੇ ਦੀ ਅਹ ਇੱਕ ਜਿਹੜਾ ਅਹ, ਸਮਾਗਮ ਸ਼ੁਰੂਆਤ ਹੋਈ ਸੀ ਦੂਜੇ ਦੌਰ ਦਾ, ਉਹ ਇੱਥੇ ਮੈਂ ਫੰਕਸ਼ਨ ਕੀਤੀ ਸੀ। ਤੇ ਸਰਕਾਰ ਦਾ ਇੱਕੋ ਟੀਚਾ ਇਹੀ ਹੈ ਕਿ ਆਪਾਂ ਜਿੰਨੇ ਵੀ ਬੱਚੇ ਹੈ, ਉਹਨਾਂ ਦੀ ਐਨਰਜੀ ਨੂੰ ਸਹੀ ਢੰਗ ਨਾਲ, ਸਹੀ ਤਰੀਕੇ ਨਾਲ ਇਸਤੇਮਾਲ ਕੀਤਾ ਜਾਵੇ ਤੇ ਕਿਸੇ ਵੀ ਤਰੀਕੇ ਨਾਲ ਤੇ ਯੂਥ ਨੂੰ ਆਪਾਂ ਖੇਡਾਂ ਦੇ ਵੱਲ ਜਿਹੜਾ ਲਿਆਂਦੇ ਆ ਤਾਂ ਅਹ ਜਿਹੜਾ ਨਸ਼ੇ ਦਾ ਪੂਰੇ ਸਮਾਜ ਵਿੱਚ ਜਿਹੜਾ ਜਿਸ ਤਰੀਕੇ ਦਾ ਰੁਝਾਨ ਬਣਿਆ ਹੋਇਆ ਹੈ, ਉਸ ਤੋਂ ਸਾਡੇ ਬੱਚੇ ਜਿਹੜੇ ਹੈਗੇ ਆ ਉਹ ਛੂਟ ਸਕਦੇ ਹੈ ਤੇ ਸਹੀ ਤਰੀਕੇ ਨਾਲ ਆਪਣੇ ਆਪ ਨੂੰ, ਦੇਸ਼ ਨੂੰ ਪ੍ਰੋਗਰੈਸ ਕਰਨ ਵਿੱਚ, ਜ਼ਿਲ੍ਹੇ ਨੂੰ, ਸਮਾਜ ਨੂੰ, ਪੰਜਾਬ ਨੂੰ ਅੱਗੇ ਲੈ ਜਾਣ ਵਿੱਚ ਜਿਹੜਾ ਆਪਣਾ ਕਿਰਦਾਰ ਅਦਾ ਕਰ ਸਕਦੇ ਨੇ। ਤੇ ਉਸੇ ਕੜੀ ਦੇ ਤਹਿਤ ਹੁਣ ਅੱਜ ਵੀ ਤੁਸੀਂ ਦੇਖ ਰਹੇ ਹੋ ਕਿ ਪਹਿਲਾ ਤੀਜਾ ਜਿਹੜਾ ਹੈਗਾ ਖੇਡਾਂ ਵਤਨ ਪੰਜਾਬ ਦੀਆਂ, ਉਹ ਵੀ ਸ਼ੁਰੂ ਹੋ ਚੁੱਕਿਆ ਹੈ ਤੇ ਨਾਲ ਹੀ ਵੱਖ-ਵੱਖ ਜਿਹੜੇ ਡਿਪਾਰਟਮੈਂਟਸ ਨੇ, ਉਹ ਵੀ ਆਪਣੀ ਤਰਫੋਂ ਕੋਸ਼ਿਸ਼ ਕਰ ਰਹੇ ਹੈ। ਤੇ ਅੱਜ ਜਿਹੜਾ ਇਹ ਉਪਰਾਲਾ ਹੈ ਅਹ, ਅਹ, ਬਠਿੰਡਾ ਪੁਲਿਸ ਦੀ ਤਰਫੋਂ ਕੀਤਾ ਜਾ ਰਿਹਾ। ਮੈਂ ਮੈਮ ਅਮਨੀਤ ਮੈਡਮ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਇਸ ਤਰੀਕੇ ਦਾ ਪ੍ਰੋਗਰਾਮ ਜਿਹੜਾ ਹੈ, ਇਸ ਤਰੀਕੇ ਦੀ ਖੇਡਾਂ ਦੇ ਪ੍ਰਤੀ ਯੂਥ ਨੂੰ ਕਨੈਕਟ ਕਰਨ ਦੇ ਵਾਸਤੇ ਇੱਕ ਉਪਰਾਲਾ ਕੀਤਾ ਹੈ ਤੇ ਅਹ, ਸਾਰੇ ਅਹ, ਉਹਨਾਂ ਦੀ ਸ਼ਲਾਘਾ ਬਣਦੀ ਹੈ ਇਸ ਕਾਰਜ ਦੇ ਵਾਸਤੇ। ਤੇ ਮੈਂ ਬੱਚਿਆਂ ਨੂੰ ਵੀ ਇਹੀ ਕਹਿਣਾ ਚਾਹਾਂਗਾ ਕਿ ਅਹ ਦੇਖੋ, ਪੰਜਾਬ ਸਰਕਾਰ ਨੇ ਅਹ, ਜਿਵੇਂ ਕਿ ਓਲੰਪਿਕਸ ਦੇ ਜਿਹੜੇ ਬੱਚੇ ਆਏ ਸੀ, ਉਹਨਾਂ ਨੂੰ ਜੌਬਸ ਦੇ ਕੇ, ਉਹਨਾਂ ਨੂੰ ਜਿਹੜੇ ਮੁਆਵਜ਼ਾ ਜਾਂ ਇਨਾਮੀ ਰਕਮ ਹੈਗੀ ਉਹ ਵੀ ਵੰਡ ਕਰਕੇ ਉਹਨਾਂ ਨੂੰ ਵੈਸੇ ਵੀ ਇਨਸਪਾਇਰ ਕਰ ਰਹੇ, ਉਹਨਾਂ ਨੂੰ ਪ੍ਰੋਤਸਾਹਿਤ ਕਰ ਰਹੇ ਨੇ। ਤੇ ਆਪਾਂ ਆਪਣੀ ਤਰਫੋਂ ਵੀ ਜ਼ਿਲ੍ਹਾ ਵਿੱਚ ਜਿਹੜਾ ਪਹਿਲਾਂ ਆਪਾਂ ਉਤਸ਼ਾਹ ਪ੍ਰੋਗਰਾਮ ਸ਼ੁਰੂ ਕੀਤਾ ਸੀ, ਜੇ ਕੋਈ ਗਰੀਬ ਬੱਚਾ ਹੈ ਤੇ ਉਹਨੂੰ ਪ੍ਰੋਬਲਮ ਹੈਗੀ ਹੈ, ਡਾਈਟ ਨਹੀਂ ਮਿਲਦਾ ਹੈ, ਉਹਨਾਂ ਨੂੰ ਖੇਡ ਦਾ ਕਿਸੇ ਵੀ ਤਰੀਕੇ ਦੀ ਚੀਜ਼ ਖਰੀਦਣ ਦੀ ਲੋੜ ਹੈਗੀ ਹੈ, ਉਹਨਾਂ ਦੇ ਇਕਵਿਪਮੈਂਟ ਦੀ ਲੋੜ ਹੈਗੀ ਹੈ ਤੇ ਉਹ ਆਪਣੀ ਤਰਫ ਤੋਂ ਖਰੀਦ ਨਹੀਂ ਸਕਦੇ, ਮੈਂ ਜ਼ਿਲ੍ਹਾ ਪ੍ਰਸ਼ਾਸਨ ਦੀ ਤਰਫੋਂ, ਮੈਡਮ ਦੀ ਤਰਫੋਂ ਉਹਨਾਂ ਨੂੰ ਆਸ਼ਵਾਸਨ ਦਿਵਾਉਣਾ ਚਾਹਾਂਗਾ ਕਿ ਤੁਸੀਂ ਇਕੱਲੇ ਨਹੀਂ ਹੋ। ਜੇ ਤੁਹਾਨੂੰ ਕਿਸੇ ਵੀ ਤਰੀਕੇ ਦੀ ਜ਼ਰੂਰਤ ਹੈ, ਅਹ ਤੁਸੀਂ ਜ਼ਰੂਰ ਸਾਡੇ ਕੋਲ ਆਓ, ਮੇਰੇ ਕੋਲ ਆਓ, ਐਸਐਸਪੀ ਮੈਡਮ ਦੇ ਕੋਲ ਆਓ। ਆਪਾਂ ਤੁਹਾਡੇ ਵਾਸਤੇ ਇਕਵਿਪਮੈਂਟ ਦਾ ਵੀ ਅਹ, ਜਿਹੜਾ ਹੈਗਾ ਉਹ ਇੰਤਜ਼ਾਮ ਕਰਾਂਗੇ। ਤੁਹਾਨੂੰ ਕਿਸੇ ਵੀ ਤਰੀਕੇ ਦੀ ਚੀਜ਼ ਦੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਪਰ ਬਸ ਬੇਨਤੀ ਇਹੀ ਹੈ ਕਿ ਜਿਵੇਂ ਤੁਸੀਂ ਖੇਡ ਰਹੇ ਹੋ, ਇਸੇ ਤਰੀਕੇ ਨਾਲ ਆਪਣੇ ਆਸ-ਪਾਸ ਦੇ ਜਿਹੜੇ ਬੱਚੇ ਹੈ, ਉਹਨਾਂ ਨੂੰ ਵੀ ਇੰਸਪਾਇਰ ਕਰੋ, ਉਹਨਾਂ ਨੂੰ ਵੀ ਮੋਟੀਵੇਟ ਕਰੋ ਕਿ ਕੋਈ ਵੀ ਹਰੇਕ ਬੱਚਾ ਘੱਟੋ ਘੱਟ ਇੱਕ ਖੇਡ ਦੇ ਨਾਲ ਜੁੜ ਜਾਵੇ ਤੇ ਡੇਲੀ ਰੂਟੀਨ ਵਿੱਚ ਇਹ ਪਾ ਦਈਏ ਕਿ ਮੈਂ ਡੇਲੀ ਇੱਕ ਘੰਟਾ, ਅੱਧਾ ਘੰਟਾ, ਪੰਤਾਲੀ ਮਿੰਟ ਜਿਹੜਾ ਹੈਗਾ ਇੱਕ ਖੇਡ ਜਿਹੜੀ ਹੈ ਇਹ ਖੇਡਣੀ ਹੈ। ਉਹਦੇ ਵਿੱਚ ਉਹਨਾਂ ਨੂੰ ਅੱਗੇ ਵਧਣ ਦਾ ਵੀ ਮੌਕਾ ਮਿਲੇਗਾ ਤੇ ਇੱਕ ਜਿਹੜੀ ਮਾੜੀ ਸੰਗਤ ਹੁੰਦੀ ਹੈ, ਜਿਹੜੇ ਮਾੜੇ ਕੰਮ ਵਿੱਚ ਪੈਣ ਦੀ ਜਿਹੜੀ ਪੋਸਿਬਿਲਿਟੀ ਹੁੰਦੀ ਹੈ, ਉਹ ਵੀ ਘੱਟ ਜਾਂਦੀ ਹੈ। ਤੇ ਮੈਂ ਫਿਰ ਤੋਂ ਇੱਕ ਵਾਰ ਸਾਰਿਆਂ ਨੂੰ, ਸਾਰੇ ਖਿਡਾਰੀਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ, ਸ਼ੋਰ ਕਿ ਬਹੁਤ ਚੰਗੇ ਤਰੀਕੇ ਨਾਲ ਖੇਡਣਗੇ ਤੇ ਅੱਗੇ ਵਧਣਗੇ। ਤੇ ਨਾਲ ਹੀ ਜਿਹੜੇ ਬਾਕੀ ਬੱਚੇ ਨੇ, ਉਹਨਾਂ ਨੂੰ ਵੀ ਇੱਕ ਵਾਰ ਬੇਨਤੀ ਕਰਾਂਗਾ ਕਿ ਖੇਡਾਂ ਦੇ ਵੱਲ ਚਲੋ, ਪੰਜਾਬ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ ਤੁਹਾਡੇ ਨਾਲ ਹੈ। Thank you.
ਅ, ਜਿਵੇਂ ਕਿ ਜੀ ਸਾਡੇ ਏਡੀਜੀਪੀ ਬਠਿੰਡਾ ਰੇਂਜ ਨੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਹੈ, ਅੱਜ ਬਠਿੰਡਾ ਪੁਲਿਸ ਵੱਲੋਂ ਇੱਕ ਹਾਕੀ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ ਅੱਜ ਔਰ ਕੱਲ੍ਹ 'ਚ, ਜਿਹਦੇ 'ਚ ਅੱਠ ਟੀਮਾਂ, ਜਿਹਦੇ 'ਚ ਬਠਿੰਡੇ ਦੇ ਹੀ ਯੂਥ ਔਰ ਕੁਝ ਪੁਰਾਣੇ ਵੈਟਰਨਸ ਵੀ ਪਾਰਟਿਸਿਪੇਟ ਕਰ ਰਹੇ। ਇਹਨਾਂ ਦੇ ਅੱਜ ਚਾਰ ਮੈਚ ਹੈ ਔਰ ਕੱਲ੍ਹ ਮੈਚਸ ਔਰ ਫਾਈਨਲ ਹੋਣਗੇ। ਤੇ ਇਹ ਜਿਹੜੀ ਪੰਜਾਬ ਸਰਕਾਰ, ਮਾਨਯੋਗ ਮੁੱਖ ਮੰਤਰੀ ਪੰਜਾਬ ਔਰ ਸਾਡੇ ਡੀਜੀਪੀ ਪੰਜਾਬ ਵੱਲੋਂ ਦਿਸ਼ਾ ਨਿਰਦੇਸ਼ ਹੈ ਕਿ ਡਰੱਗਸ ਤੋਂ ਦੂਰ ਕਰਨ ਲਈ ਵੱਖਰੇ ਵੱਖਰੇ ਉਪਰਾਲੇ ਲਏ ਜਾਂਦੇ, ਜਿਹਦੇ 'ਚ ਐਨਫੋਰਸਮੈਂਟ ਤਾਂ ਚੱਲਦੀ ਹੈ, ਉਹਦੇ ਨਾਲ ਨਾਲ ਅਸੀਂ ਕੋਈ ਨਾ ਕੋਈ ਅਵੇਅਰਨੈਸ ਦੇ ਪ੍ਰੋਗਰਾਮ ਵੀ ਕਰਦੇ ਰਹਿੰਦੇ, ਜਿਹਦੇ 'ਚ ਸਪੋਰਟਸ ਇੱਕ ਬਹੁਤ ਵੱਡੀ ਕੰਟਰੀਬਿਊਸ਼ਨ ਹੈ, ਜਿਹਦੇ 'ਚ ਜਿਹੜੇ ਵੀ ਸਾਡੇ ਵਿਲਿੰਗਲੀ ਯੂਥ ਸਪੋਰਟਸ ਵੱਲ ਜਾਂਦੇ ਆ, ਉਹਨਾਂ ਨੂੰ ਮੋਟੀਵੇਟ ਕਰਨ ਲਈ, ਇਨਕਰੇਜ ਲਈ ਅਸੀਂ ਵੱਖਰੇ ਵੱਖਰੇ ਪ੍ਰੋਗਰਾਮ ਰੱਖਦੇ ਹਾਂ। ਜਿਵੇਂ ਤੁਹਾਨੂੰ ਪਤਾ ਹੈ, ਬਠਿੰਡਾ ਪੁਲਿਸ ਨੇ ਪਿੱਛੇ ਕ੍ਰਿਕਟ ਦਾ ਮੈਚ ਵੀ ਕਰਾਇਆ ਸੀ। ਇਸੇ ਤਰ੍ਹਾਂ ਇਸ ਵਾਰ ਅਸੀਂ ਹਾਕੀ ਦਾ ਮੈਚ ਕਰਾ ਰਹੇ ਹਾਂ, ਜਿਹਦੇ 'ਚ ਅਸੀਂ ਸਾਰੀ ਟੀਮਾਂ ਨੂੰ, ਪਾਰਟਿਸਿਪੈਂਟਸ ਨੂੰ ਪਾਰਟਿਸਿਪੇਸ਼ਨ ਸਰਟੀਫਿਕੇਟ ਦਵਾਂਗੇ। ਵਿਨਿੰਗ ਟੀਮ ਨੂੰ ਅਸੀਂ ਇੱਕੀ ਹਜ਼ਾਰ ਕੈਸ਼ ਇਨਾਮ ਦਵਾਂਗੇ, ਜਿਹੜੀ ਸੈਕੰਡ ਰਨਰ ਅਪ ਹੈ ਉਹਨਾਂ ਨੂੰ ਗਿਆਰਾਂ ਹਜ਼ਾਰ ਦਵਾਂਗੇ ਔਰ ਟਰੋਫੀਜ਼ ਵੀ ਦਵਾਂਗੇ। ਮੇਨਲੀ ਮੁੱਖ ਮਕਸਦ ਇਹਦਾ ਕੈਸ਼ ਅਵਾਰਡ ਨਹੀਂ ਹੈ, ਜਸਟ ਇੱਕ ਮੋਟੀਵੇਸ਼ਨ ਔਰ ਐਕਨੋਲਜਮੈਂਟ ਹੈ ਕਿ ਤੇ ਤੁਸੀਂ ਨਸ਼ੇ ਦੇ ਵੱਲ ਬਿਲਕੁਲ ਨਹੀਂ ਜਾਣਾ, ਸਪੋਰਟਸ ਵੱਲ ਜਾਓ, ਪੜ੍ਹਾਈ ਵੱਲ ਜਾਓ, ਚੰਗੀ ਚੀਜ਼ਾਂ ਵੱਲ ਜਾਓ ਔਰ ਆਪਣੀ ਤਰ੍ਹਾਂ ਬਾਕੀਆਂ ਲਈ ਵੀ ਇੱਕ ਐਗਜ਼ਾਮਪਲ ਸੈੱਟ ਕਰੋ ਕਿ ਅਸੀਂ ਪੋਜ਼ਿਟਿਵ ਪਾਸੇ ਚੱਲਾਂਗੇ ਤਾਂ ਤੁਹਾਨੂੰ ਸੁਸਾਇਟੀ ਵੱਲੋਂ ਪੂਰਾ ਮਾਨ ਸਨਕਾ ਅ, ਸ- ਅ, ਅ, ਮਾਨ ਮਿਲੇਗਾ। ਔਰ ਇਸ ਇਹਦੇ ਨਾਲ ਹੀ ਸਾਡਾ ਜਿਹੜਾ ਇੱਕ ਮੈਸੇਜ ਹੈ, anti drugs, say yes to life and no to drugs, ਉਹਦਾ ਵੀ ਇਹਦੇ ਨਾਲ ਹੀ ਇੱਕ ਮੈਸੇਜ ਕਨਵੇ ਹੋ ਜਾਂਦਾ ਹੈ। ਬਸ ਇਹੀ ਬਠਿੰਡਾ ਪੁਲਿਸ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਜੀ।
ਮੈਡਮ, ਇਸ ਤਰ੍ਹਾਂ ਦੇ ਇਵੈਂਟ ਮੈਡਮ ਇਸ ਤਰ੍ਹਾਂ ਦੇ ਇਵੈਂਟ ਕੰਟੀਨਿਊ ਚੱਲਦੇ ਰਹਿਣਗੇ ਜੀ?
ਤੇ ਮੈਡਮ ਟੀਮਾਂ
ਡੈਫੀਨਿਟਲੀ ਜੀ, ਇਹ ਅੱਜ ਅੱਜ ਔਰ ਕੱਲ ਸਾਡਾ ਚੱਲੇਗਾ। ਉਸ ਦੇ ਨਾਲ ਅਸੀਂ ਹੋਰ ਸਕੂਲ ਕਾਲਜਸ 'ਚ ਵੀ ਕੁਝ ਡਿਬੇਟਸ, ਪੋਸਟਰ ਮੇਕਿੰਗ ਵੀ ਪਲਾਨ ਕਰ ਰਹੇ। ਔਰ ਜਿਵੇਂ ਤੁਹਾਡੇ ਚੋਂ ਕਿਸੇ ਨੇ ਪੁੱਛਿਆ ਸੀ ਕਿ ਅੱਜ ਸ਼ਹਿਰੀ ਏਰੀਆ 'ਚ ਹੋ ਰਿਹਾ, ਅਸੀਂ ਆਪਣਾ ਅਗਲਾ ਪ੍ਰੋਗਰਾਮ ਡੈਫੀਨਿਟਲੀ ਇੱਕ ਕਿਸੇ ਰੂਰਲ ਏਰੀਆ 'ਚ ਕਰਾਂਗੇ।
ਮੈਡਮ, ਜਿਸ ਤਰ੍ਹਾਂ ਟੂਰਨਾਮੈਂਟ ਸ਼ੁਰੂਆਤ ਕੀਤੀ ਹੈਗੀ ਹੈ, ਤੁਹਾਨੂੰ ਕੀ ਲੱਗਦਾ ਕਿੰਨੇ ਕੁ ਨੌਜਵਾਨ ਤੁਹਾਡੇ ਨਾਲ ਜੁੜ ਰਹੇ ਹੈਗੇ ਆ ਤੇ ਕਿੰਨਾ ਕੁ ਰਿਸਪੌਂਸ ਮਿਲ ਰਿਹਾ ਹੈ?
ਦੇਖੋ ਜੀ, ਅ, ਇਸ ਤਰ੍ਹਾਂ ਦੇ ਇਵੈਂਟਸ 'ਚ ਵਿਲਿੰਗਲੀ ਜਿਹੜੇ ਆਪਣੀ ਵਿਲਿੰਗਨੈਸ ਨਾਲ ਆਉਂਦੇ, ਉਹੀ ਆਉਂਦੇ ਆ, but I think that is good enough. ਕੱਲ ਵੀ ਸਾਡਾ ਪ੍ਰੋਗਰਾਮ ਹੈ। ਬਾਕੀ ਤੁਹਾਡੇ ਸੋਸ਼ਲ ਮੀਡੀਆ ਦੇ ਥਰੂ ਵੀ ਇੱਕ ਅਵੇਅਰਨੈਸ ਜਾਂਦੀ ਹੈ ਕਿਸ ਤਰ੍ਹਾਂ ਦੇ ਪ੍ਰੋਗਰਾਮ 'ਚ ਸਾਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਸੋ ਮੈਂ ਤਾਂ ਐਕਸਪੈਕਟ ਕਰਾਂਗੀ ਕਿ ਤੁਸੀਂ ਹੀ ਸਾਡੀ ਆਡੀਅੰਸ ਨੂੰ ਹੋਰ ਵਧਾਓ। Thank you.
Sir, ਕੀ ਕਹਿਣਾ ਚਾਹੋਗੇ ਪੰਜਾਬ ਪੁਲਿਸ ਤਰਫੋਂ?
ਇਹ ਪੰਜਾਬ ਗਵਰਨਮੈਂਟ ਦੀ ਇੱਕ ਪਹਿਲ ਹੈ, ਪੰਜਾਬ ਪੁਲਿਸ ਦੀ ਇੱਕ ਪਹਿਲ ਹੈ ਤਾਂ ਕਿ ਜਿਹੜੇ ਬੱਚੇ ਆ ਇਹਨਾਂ ਨੂੰ ਡਰੱਗਸ ਤੋਂ ਹਟਾ ਕੇ ਖੇਡਾਂ ਵੱਲ ਲਾਇਆ ਜਾਵੇ। ਤੁਸੀਂ ਦੇਖ ਰਹੇ ਹੋ, ਪੋਲੀਟੀਕਲ ਸਾਡੇ ਕੋਲ ਐਮਐਲਏ ਸਾਹਿਬ ਵੀ ਆਏ ਹੋਏ ਨੇ, ਡੀਸੀ ਸਾਹਿਬ ਵੀ ਨੇ, ਐਸਐਸਪੀ ਸਾਹਿਬ ਵੀ ਨੇ, ਚੇਅਰਮੈਨ ਸਾਹਿਬ ਵੀ ਨੇ, ਸਾਰੇ ਰਲ ਕੇ ਉਪਰਾਲਾ ਕਰ ਰਹੇ ਆ ਤਾਂ ਕਿ ਪੰਜਾਬ ਨੂੰ ਡਰੱਗ ਮੁਕਤ ਕੀਤਾ ਜਾ ਸਕੇ। ਔਰ ਸਾਰੀਆਂ ਆਰਗੇਨਾਈਜੇਸ਼ਨ ਜਿੰਨੇ ਵੀ ਸਾਡੇ ਅਹ, ਹੈਗੇ ਆ ਅਹ, ਆ ਵੱਖ-ਵੱਖ ਪਹਿਲੂਆਂ ਤੋਂ ਜਿਹੜੇ ਆਏ ਹੋਏ ਨੇ ਪਤਵੰਤੇ ਸੱਜਣੋ, ਸਾਰੇ ਕੰਟਰੀਬਿਊਟ ਕਰ ਰਹੇ ਨੇ ਇਹਦੇ ਵਿੱਚ। ਤੇ ਪੰਜਾਬ ਪੁਲਿਸ ਇਸੇ ਤਰ੍ਹਾਂ ਅੱਗੇ ਫਿਊਚਰ ਦੇ ਵਿੱਚ ਵੀ ਇਹੋ ਜਿਹਾ ਕੰਮ ਕਰਦੀ ਰਹੇਗੀ। ਸਾਡੇ ਪੀਸੀਏ ਦੇ ਚੇਅਰਮੈਨ ਸਾਹਿਬ ਇੱਥੇ ਨੇ, ਇਹਨਾਂ ਨਾਲ ਰਲ ਕੇ ਇੱਕ ਸੀਰੀਜ਼ ਸ਼ੁਰੂ ਕਰਾਂਗੇ ਇੱਥੇ ਕ੍ਰਿਕਟ ਦੀ, ਤਾਂ ਕਿ ਲੋਕਾਂ ਦੀ, ਬੱਚਿਆਂ ਦੀ ਜਿਹੜੀ ਐਨਰਜੀ ਇਹਨੂੰ ਪ੍ਰੋਪਰਲੀ ਯੂਟਿਲਾਈਜ਼ ਕੀਤਾ ਜਾ ਸਕੇ।
ਤੇ ਸਰ, ਕਿੰਨੇ ਟੀਮਾਂ ਤੇ ਕਿੰਨੇ ਨੇ ਖੇਡਣਗੀਆਂ ਜੀ ਇਹ?
ਇਹ ਦੋ ਦਿਨ ਖੇਡਣਗੀਆਂ ਜੀ। ਅੱਜ ਚਾਰ ਟੀਮਾਂ, ਅੱਜ ਚਾਰ ਮੈਚ ਹੋ ਚੁੱਕੇ ਨੇ, ਕੱਲ ਨੂੰ ਫਾਈਨਲ ਮੈਚ ਕਰਾਂਗੇ। ਮਿਨਿਸਟਰ ਸਾਹਿਬ ਕੱਲ ਨੂੰ ਪ੍ਰੈਜ਼ਾਈਡ ਓਵਰ ਕਰਨਗੇ। Mister Khudian is also invited over here, he will come tomorrow evening. ਬਾਕੀ ਡੀਸੀ ਸਾਹਿਬ ਦਾ ਬਹੁਤ ਕੋਆਪਰੇਸ਼ਨ ਹੈ।
ਨਸ਼ੇ ਨੂੰ ਲੈ ਕੇ, ਜਿਹੜਾ ਨਸ਼ਿਆਂ ਦੀ ਰੋਕ ਨੂੰ ਲੈ ਕੇ ਵੀ ਬੱਚੇ ਜਿਹੜੇ ਨੇ ਸਪੋਰਟਸ ਵੱਲ ਆਉਣ।
ਜੀ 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 ਇਹੋ ਹੀ ਉਪਰਾਲਾ ਹੈ।
ਫਸਟ ਟਾਈਮ ਸੈਕੰਡ ਕੀ ਰੱਖਿਆ ਜੀ ਪਹਿਲਾਂ, ਕੀ ਨਾਮ ਰੱਖਿਆ?
I didn't get it ਦੁਬਾਰਾ ਬੋਲੋ।
ਖਿਡਾਰੀਆਂ ਨੂੰ ਕੀ ਨਾਮ ਰੱਖਿਆ ਜੀ ਪਹਿਲਾਂ?
ਇੱਕੀ ਹਜ਼ਾਰ ਪਹਿਲਾਂ ਸਰ, ਗਿਆਰਾਂ।
ਕੀ ਨਾਮ ਕੀ ਰੱਖਿਆ ਜੀ? ਇੱਕੀ ਇੱਕੀ ਹਜ਼ਾਰ ਰੁਪਇਆ ਵਿਨਿੰਗ ਟੀਮ ਨੂੰ ਦਿੱਤਾ ਜਾਏਗਾ, ਜਿਹੜੇ ਸੈਕੰਡ ਆਉਣਗੇ ਉਹਨਾਂ ਨੂੰ ਗਿਆਰਾਂ ਹਜ਼ਾਰ ਰੁਪਇਆ ਦਿੱਤਾ ਜਾਏਗਾ।
ਇੱਕ ਸਰ, ਜਿਸ ਤਰ੍ਹਾਂ ਇਹ ਤੁਸੀਂ ਬਠਿੰਡਾ ਸ਼ਹਿਰ ਦੇ ਵਿੱਚ ਕਰਾ ਰਹੇ ਹੋ ਖਿਡਾਰੀਆਂ ਨੂੰ ਵੀ ਨਸ਼ੇ ਦੂਰ ਰਹਿਣ, ਖੇਡਣ ਨੂੰ ਬਹੁਤ ਧਿਆਨ ਦੇ, ਪਿੰਡਾਂ ਵਿੱਚ ਵੀ ਜ਼ਰੂਰਤ ਹੈਗੀ ਕਿ ਪਿੰਡਾਂ 'ਚ ਵੀ ਬਹੁਤ ਜ਼ਿਆਦਾ ਨਸ਼ਾ।
ਪਿੰਡਾਂ ਦੇ ਵਿੱਚ ਇਹ ਫਿਰ ਪਰਕੂਲੇਟ ਡਾਊਨ ਕਰੇਗਾ ਨਾ, ਜਿਸ ਤਰ੍ਹਾਂ ਫਿਰ ਸਬ ਡਿਵੀਜ਼ਨ ਦਾ ਲੈਵਲ ਤੱਕ ਜਾਵਾਂਗੇ, ਫਿਰ ਨੈਚੁਰਲੀ ਹੈ ਕਿ ਛੋਟੇ ਲੈਵਲ ਤੱਕ ਵੀ ਜਾਵਾਂਗੇ।
ਜਿਹੜਾ ਸਰ ਨੌਜਵਾਨ ਪੀੜ੍ਹੀ ਇਸ ਤਰ੍ਹਾਂ ਦੇ ਨਸ਼ੇ ਦੇ ਵਿੱਚ, ਦਲਦਲ ਵਿੱਚ ਫਸ ਚੁੱਕੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹ ਇਹੋ ਹੀ ਆ ਕਿ ਦੇਖੋ, ਇੱਕ ਤਾਂ ਤੁਸੀਂ ਆਪਣੀ ਇਕਨੋਮੀ ਖਰਾਬ ਕਰਦੇ ਹੋ, ਸਾਰਾ ਤੁਹਾਡਾ ਫਾਈਨੈਂਸ਼ੀਅਲ ਜਿੰਨੀ ਵੀ ਸਟਰੈਂਥ ਹੈ ਖਤਮ ਹੋ ਜਾਂਦੀ ਹੈ, ਫਿਜ਼ੀਕਲੀ ਖਤਮ ਹੋ ਜਾਂਦੀ ਹੈ, ਅਲਟੀਮੇਟਲੀ ਡੈਥ ਤੋਂ ਬਿਨਾਂ ਕੁਝ ਨਹੀਂ ਹੈ। ਆਓ ਰਲ ਕੇ ਆਪਣੇ ਪਰਿਵਾਰ ਦਾ ਸੰਭਾਲ ਕਰੀਏ, ਸੁਸਾਇਟੀ ਦੀ ਸੰਭਾਲ ਕਰੀਏ ਤੇ ਆਪਣੇ ਪੇਰੈਂਟਸ ਦੀ ਸੰਭਾਲ ਕਰੀਏ। ਇਹਨਾਂ ਡਰੱਗਸ ਤੋਂ ਪਿੱਛਾ ਛੁਡਾ ਕੇ ਚੰਗੇ ਪਾਸੇ ਆਪਣੀ ਐਨਰਜੀ ਲਗਾਈਏ।